ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਆ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਕੋਈ ਪਸ਼ੂ ਵੇਚਣ ਸੰਬੰਧੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਜਿਹੜੇ ਕੰਟੈਕਟ ਨੰਬਰ ਹਨ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਜਿਹੜੀ ਇੱਕ ਮੱਝ ਦਿਖਾਉਣੀ ਆ, ਇਹ ਬਿਲਕੁਲ ਪਾਕਿਸਤਾਨੀ ਪੱਖ ਤੋਂ ਵੇਖੀਏ ਦੋਸਤੋ ਤਾਂ ਨੀਲੀ ਰਾਵੀ ਦੀ ਇਹ ਜਿਹੜੀ ਮੱਝ ਆ, ਬਿਲਕੁਲ ਬਾਰਡਰ ਬਰੀਡ ਆ ਦੋਸਤੋ। ਤੇ ਆਪਣੀਆਂ ਜਿਹੜੀਆਂ ਨੀਲੀ ਰਾਵੀ ਦੀਆਂ ਮੱਝਾਂ ਨੇ, ਉਹ ਕਿਤੇ ਨਾ ਕਿਤੇ ਜਿਹੜੀ ਸਫੇਦੀ ਵੱਧ ਹੋਣ ਕਰਕੇ, ਚਾਹੇ ਮੂੰਹ ਬੱਲਾ ਚਾਹੇ ਨਾਸ ਬੱਗੀ ਹੋਣ ਕਰਕੇ, ਉਹ ਆਪਾਂ ਜ਼ਿਆਦਾ ਇੱਧਰ ਨੀਲੀ ਰਾਵੀ ਮੰਨਦੇ ਹਾਂ। ਸੋ ਦੋਸਤੋ, ਉਧਰ ਦੀ ਜਿਹੜੀ ਬਰੀਡ ਦੇ ਵਿੱਚ ਆ, ਬਾਡੀ ਸਟਰਕਚਰ ਤੋਂ ਵੇਖੀਏ, ਬਾਕੀ ਬਲੱਡ ਲਾਈਨ ਵੇਖੀਏ ਦੋਸਤੋ, ਤੇ ਮਿਲਕ ਦੀ ਜਿਹੜੀ ਆਪਾਂ ਰਵੇ ਵਜੋਂ ਦੇਖਦੇ ਹਾਂ ਤੇ ਦੋਸਤੋ ਬਹੁਤ ਵਧੀਆ ਚੰਗੀ ਬਲੱਡ ਲਾਈਨ ਦੇ ਵਿੱਚੋਂ ਇਹ ਮੱਝ ਹੈਗੀ ਆ। ਏਰੀਆ ਜਿਹੜਾ ਦੋਸਤੋ ਪਿੰਡ ਕੁਰੇਸ਼ੀਆਂ ਹੈਗਾ, ਤਹਿਸੀਲ ਭੋਗਪੁਰ, ਜ਼ਿਲ੍ਹਾ ਜਿਹੜਾ ਸਾਨੂੰ ਜਲੰਧਰ ਲੱਗਦਾ।
ਜਲੰਧਰ ਤੋਂ ਤਕਰੀਬਨ ਦੋਸਤੋ ਇਹ ਪਿੰਡ ਦੀ ਜਿਹੜੀ ਦੂਰੀ ਆ ਬਾਈ ਕਿਲੋਮੀਟਰ ਹੈ। ਜਲੰਧਰ ਤੋਂ ਟਾਂਡਾ, ਦਸੂਹਾ, ਮੁਕੇਰੀਆਂ ਦੋਸਤੋ ਪਠਾਨਕੋਟ ਰੋਡ ਤੇ ਜਿਹੜਾ ਇਹ ਪਿੰਡ ਸਥਿਤ ਆ। ਜਲੰਧਰ ਤੋਂ ਤਕਰੀਬਨ ਬਾਈ ਕਿਲੋਮੀਟਰ, ਭੋਗਪੁਰ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਕੁਰੇਸ਼ੀਆਂ ਹੈਗਾ, ਜਿੱਥੇ ਦੋਸਤੋ ਇਹ ਮੱਝ ਅਵੇਲੇਬਲ ਹੈਗੀ ਆ, ਸੇਲ ਵਾਸਤੇ ਵਿਕਾਊ ਆ। ਸੋ ਦੋਸਤੋ ਕੰਟੈਕਟ ਨੰਬਰ ਜਿਹੜੇ ਵੀਰ ਹੋਣਾ ਦੇ ਹਨ, ਮਾਲਕਾਂ ਦੇ ਹਨ, ਉਹ ਨੀਚੇ ਚੱਲ ਰਿਹਾ ਦੋਸਤੋ, seven nine seven three zero double five nine four five ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ ਜੇ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਤਕਰੀਬਨ ਇਹ ਤੀਜਾ ਸੂਆ ਸੂਈ ਆ, ਦੂਜਾ ਸੂਆ ਬਾਈ ਹੋਰਾਂ ਦੇ ਕੋਲ ਰਹੀ ਆ। ਜਿੱਦਾਂ ਬਾਈ ਹੋਣਾ ਦੱਸਿਆ ਵੀ ਤਕਰੀਬਨ ਪੰਦਰਾਂ ਸੋਲਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਤੇ ਦੋਸਤੋ ਪੀਕ ਲੈਵਲ ਤੇ ਇਹ ਚੱਲਦੀ ਆ। ਸੋ ਇਸ ਵਾਰ ਤੀਜੇ ਸੂਏ ਦੇ ਵਿੱਚ ਦੋਸਤੋ ਅੱਜ ਬਾਈ ਤੋਂ ਚੌਵੀ ਦਿਨ ਹੋ ਗਏ ਹਨ ਸੂਈ ਨੂੰ। ਚੌਦਾਂ ਲੀਟਰ ਬਿਲਕੁਲ ਦੋਸਤੋ ਜਿਹੜਾ ਰੈਡੀ ਆ ਦੁੱਧ ਥੱਲੇ, ਚੌਦਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਬਾਕੀ ਥਣ ਹਵਾਨਾ ਤੁਸੀਂ ਵੇਖ ਕੇ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਮਿਲਕ ਵੇਨ ਆ ਦੋਸਤੋ, ਬਹੁਤ ਮੋਟੀ ਮਿਲਕ ਵੇਨ ਆ ਦੋਸਤੋ, ਇੱਕ ਪਾਈਪ ਦੀ ਤਰ੍ਹਾਂ ਮਿਲਕ ਵੇਨ ਆ ਸੱਜੇ ਤੇ ਖੱਬੇ ਪਾਸੇ। ਬਾਕੀ ਜਿਹੜਾ ਚੁਆ ਲੱਗਾ ਚੋ ਮੱਝ ਨੂੰ, ਬਹੁਤ ਸੋਹਣਾ ਚੁਆ ਲੱਗਾ ਦੋਸਤੋ, ਵੀ ਮੋਟੀ ਧਾਰ ਆ, ਵੀ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂਗਾ, ਬਿਲਕੁਲ ਐ ਵਰਦੀ ਆ ਬਿਲਕੁਲ। ਸੋ ਦੋਸਤੋ ਬਾਡੀ ਸਟਰਕਚਰ ਤੋਂ ਵੇਖੋਗੇ ਤੁਸੀਂ, ਕੋਲੇ ਆ ਕੇ ਦੇਖੋਗੇ ਤਾਂ ਬਹੁਤ ਵੱਡੀ ਬਾਡੀ ਸਟਰਕਚਰ ਦੀ ਹੈਗੀ ਆ। ਕੱਦ ਕਾਠ ਜਿਹੜਾ extraordinary ਆ ਦੋਸਤੋ, ਵਾਧੂ ਦਾ ਕੱਦ ਕਾਠ ਆਪਾਂ ਕਹਿ ਸਕਦੇ ਹਾਂ ਵੀ ਉਚਾਈ ਬਹੁਤ ਉੱਚੀ ਹੈਗੀ ਆ ਮੱਝ, ਵੇਲ ਪੱਖੋਂ ਵੀ ਲੰਬੀ ਬਹੁਤ ਜ਼ਿਆਦੀ ਆ। ਮਗਰ ਕੱਟਾ ਹੈ ਦੋਸਤੋ, ਜਿਹੜਾ ਕਾਫ ਆ ਇਸਦੇ ਉਹ ਮੇਲ ਕਾਫ ਆ, ਮਗਰ ਕੱਟਾ। ਸੋ ਦੋਸਤੋ ਚੌਦਾਂ ਸਾਢੇ ਚੌਦਾਂ ਲੀਟਰ ਦਾ ਅੱਜ ਜਿਹੜਾ ਮਿਲਕ ਇਸ ਦੇ ਥੱਲੇ ਰੈਡੀ ਹੈਗਾ। ਕੱਟਾ ਤੁਸੀਂ ਵੇਖ ਸਕਦੇ ਦੋਸਤੋ, ਨੀਲੀ ਰਾਵੀ ਦੇ ਵਿੱਚ ਹੀ ਕੱਟਾ, ਬੱਗੀ ਨਾਸ ਆ, ਮੱਥਾ ਜਿਹੜਾ ਬੱਲਾ, ਚਾਰੇ ਪੈਰ ਆ, ਚਾਰੇ ਖੋਰ ਆ ਦੋਸਤੋ, ਚਾਰੇ ਪੈਰ ਧੋਤੇ ਨੇ। ਸੋ ਚੰਗੀ ਉਮੀਦ ਕੀਤੀ ਜਾਂਦੀ ਆ। ਬਾਕੀ ਜਿਹੜੀ ਮਿਲਕਿੰਗ ਦੀ ਚੁਆਈ ਆ ਉਹ ਵੀ ਤੁਸੀਂ ਵਿੱਚ ਨੋਟ ਕਰ ਸਕਦੇ ਹੋ ਦੋਸਤੋ। ਸਾਰੇ ਥਣਾਂ ਦੀ ਜਿਹੜੀ ਚੁਆਈ ਆ, ਕਿਸੇ 'ਚ ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਿਲਕੁਲ ਅੱਠ ਲੀਟਰ ਦੋਸਤੋ, ਸਾਢੇ ਸੱਤ ਤੋਂ ਅੱਠ ਲੀਟਰ ਦੇ ਦਰਮਿਆਨ ਦੋਸਤੋ ਇੱਕ ਡੰਗ ਦਾ ਜਿਹੜਾ ਦੁੱਧ ਆ ਮਾਰਨਿੰਗ ਟਾਈਮ ਦਾ ਹੁੰਦਾ ਤੇ ਸੱਤ ਦਾ ਤੁਸੀਂ ਈਵਨਿੰਗ ਟਾਈਮ ਦਾ ਮੰਨ ਲਓ ਵੀ ਤਕਰੀਬਨ ਸਾਢੇ ਚੌਦਾਂ, ਚੌਦਾਂ, ਸਾਢੇ ਚੌਦਾਂ ਲੀਟਰ ਜਿਹੜਾ ਮਿਨੀਮਮ ਦੋਸਤੋ ਜਿਹੜਾ ਮਿਲਕ ਇਸ ਦੇ ਥੱਲੇ ਨੋਟ ਆਪਾਂ ਤੁਹਾਨੂੰ ਕਰਵਾ ਦਿੰਨੇ ਆ। ਬਾਕੀ ਦੋਸਤੋ ਤੁਸੀਂ ਮੌਕੇ ਤੇ ਆਪਣਾ ਪਹੁੰਚ ਕੇ ਤਸੱਲੀ ਕਰ ਸਕਦੇ ਹੋ ਮਿਲਕ ਵਜੋਂ ਵੀ। ਰੇਟ ਦੋਸਤੋ ਜਿਹੜਾ ਮੁੱਲ ਤੈਅ ਹੋ ਜਾਏਗਾ। ਬਾਕੀ ਜਿਹੜੀ ਡਿਮਾਂਡ ਆ ਵੀਰ ਹੋਣਾ ਇੱਕ ਲੱਖ ਪੰਤਾਲੀ ਹਜ਼ਾਰ ਦੀ ਜਿਹੜੀ ਡਿਮਾਂਡ ਕੀਤੀ ਆ ਇਸ ਮੱਝ ਦੀ। ਸੋ ਸਾਰੇ ਬੰਨਿਓ ਦੋਸਤੋ ਪੂਰੀ ਆ ਮੱਝ, ਬਾਡੀ ਸਟਰਕਚਰ ਤੋਂ ਵੇਖੋਗੇ, ਕੱਦ ਕਾਠੀ ਵੇਖੋਗੇ, ਵੇਲ ਪੱਖੋਂ ਵੇਖੋਗੇ, ਮਿਲਕ ਪੱਖੋਂ ਵੇਖੋਗੇ, ਹਰ ਪਾਸਿਓਂ ਦੋਸਤੋ ਸੰਤੁਸ਼ਟੀ ਤੁਹਾਨੂੰ ਹੋਣੀ ਚਾਹੀਦੀ ਆ, ਹੋਵੇਗੀ। ਮੌਕੇ ਤੇ ਪਹੁੰਚ ਕੇ ਆਪਣੀ ਤਸੱਲੀ ਜ਼ਰੂਰ ਕਰ ਸਕਦੇ ਹੋ। ਕੰਟੈਕਟ ਨੰਬਰ ਦੋਸਤੋ ਜਿਹੜੇ ਨੀਚੇ ਦਿੱਤੇ ਗਏ ਹਨ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ ਬਿਲਕੁਲ ਛੋਟਾ ਜਿਹਾ ਸਿੰਗ ਆ ਮੱਝ ਦਾ, ਨਿੱਕੀ ਜਿਹੀ ਬੂਥੀ ਦੋਸਤੋ, ਅੱਗੋਂ ਜਿਹੜਾ ਵੇਖੋਗੇ ਬਿਲਕੁਲ ਪਤਲੀ ਆ, ਪਿੱਛੇ ਆਉਂਦੇ ਆਉਂਦੇ ਦੋਸਤੋ ਜਿਹੜਾ ਵੀ ਘੱਟੋ ਘੱਟ ਵੀ ਥੱਬਿਆਂ ਦੇ ਵਿੱਚ ਪਿੱਛਾ ਦੋਸਤੋ ਪੁੱਠੇ ਦੀ ਚੜਾਈ ਹੈਗੀ ਆ। ਬਾਕੀ ਬਿਲਕੁਲ ਬਰੀਕ ਚਮੜੀ ਦੇ ਵਿੱਚ ਹੈਗੀ ਆ। ਤੇ ਥਣਾਂ ਦੀਆਂ ਵਿਰਲਾਂ ਦੋਸਤੋ ਉਹ ਵੀ ਤੁਸੀਂ ਵੇਖੀਆਂ ਨੇ ਵੀਡੀਓ ਦੇ ਵਿੱਚ, ਫਿਰ ਤੁਸੀਂ ਨੋਟ ਕਰ ਸਕਦੇ ਹੋ, ਦੇਖ ਸਕਦੇ ਹੋ ਵੀ ਥਣਾਂ ਦੀਆਂ ਵਿਰਲਾਂ ਵੀ ਬਹੁਤ ਜ਼ਿਆਦੀਆਂ ਸੋਹਣੀਆਂ ਨੇ। ਬਹੁਤ ਜ਼ਿਆਦਾ ਸੋਹਣਾ ਗੈਪ ਆ, ਬਹੁਤ ਜ਼ਿਆਦਾ ਸੋਹਣਾ ਅੰਤਰ ਆ ਦੋਸਤੋ ਥਣਾਂ ਦੇ ਵਿੱਚ। ਸੋ ਕਿਸੇ ਮੇਰੇ ਵੀਰ ਭਰਾ ਨੂੰ ਇਹ ਮੱਝ ਪਸੰਦ ਹੋਵੇ ਜ਼ਰੂਰ ਖਰੀਦ ਸਕਦੇ ਦੋਸਤੋ, ਵਿਕਾਊ ਹੈਗੀ ਆ, ਸੇਲ ਵਾਸਤੇ ਅਵੇਲੇਬਲ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।